ਇਹ ਹੈ ਜੀ ਉਹ ਮਾਲਕ, ਇਹ ਉਹ ਮਾਲਕ ਆ ਜਾਂ ਉਸ ਮਾਲਕ ਦਾ ਡੈਡੀ ਆ, ਉਸ ਮਾਲਕ ਦਾ ਬਾਪ ਆ ਜਿਸ ਅਜ਼ੀਐਂਦੇ ਦੇ ਵਿੱਚ ਸਤਨਾਮ ਸਿੰਘ ਦੀ ਮੌਤ ਹੋਈ ਹੈ। ਲਤੀਨਾ ਦੇ ਵਿੱਚ ਕੰਮ ਕਰ ਰਿਹਾ ਸੀਗਾ ਜਿੱਥੇ ਉਸ ਦੀ ਬਾਂਹ ਵੱਢ ਹੋ ਗਈ। ਬਿਆਨ TG1 ਦਾ ਇਹਨਾਂ ਨੂੰ ਕੀ ਦਿੱਤਾ ਗਿਆ? ਇੰਟਰਵਿਊ ਲੈਣ ਗਏ ਟੀਵੀ ਵਾਲੇ ਤੇ ਨੇ ਟੀਵੀ ਨੂੰ ਬਿਆਨ ਇਹ ਦਿੱਤਾ ਕਿ ਮੈਂ ਉਸ ਬੰਦੇ ਨੂੰ ਚੇਤਾਵਨੀ ਦਿੱਤੀ ਸੀ, ਆਗਾਹ ਕੀਤਾ ਸੀ ਕਿ ਤੂੰ ਉਸ ਮਸ਼ੀਨ ਦੇ ਲਾਗੇ ਨਾ ਜਾਈਂ, ਪਰ ਉਹਨੇ ਮੇਰੀ ਇੱਕ ਨਹੀਂ ਸੁਣੀ। ਗਲਤੀ ਉਹਦੀ, ਹੁਣ ਭੁਗਤਣਾ ਸਾਰਿਆਂ ਨੂੰ ਪੈਣਾ। ਇਹ ਸ਼ਬਦ ਨੇ ਜਿਹੜੇ ਉਹ ਵਰਤੇ ਜਾ ਰਹੇ ਨੇ ਇੱਕ ਉਸ ਬੰਦੇ ਦੇ ਲਈ ਜੋ ਇਸ ਦੁਨੀਆ ਦੇ ਵਿੱਚ ਹੀ ਨਹੀਂ ਰਿਹਾ। ਤੇ ਇਹ ਜਿਹੜਾ ਮਾਲਕ ਆ, ਇਸ ਦਾ ਜਿਹੜਾ ਮੁੰਡਾ ਆ ਲੋਵਾਤੋ, ਇਸ ਦਾ ਨਾਮ ਆ ਰੈਂਸੋ ਲੋਵਾਤੋ, ਇਸ ਦਾ ਨਾਮ, ਇਸ ਦੇ ਮੁੰਡੇ ਦਾ ਨਾਮ ਆ ਅੰਤੋਨੈਲੋ। ਉਸ ਨੇ ਸਤਨਾਮ ਸਿੰਘ ਨੂੰ ਫਰਗੁਨੇ ਦੇ ਵਿੱਚ 3 ਕਿਲੋਮੀਟਰ ਬਿਠਾਲ ਕੇ 8-9 ਕਿਲੋਮੀਟਰ ਦੂਰ ਕੰਮ ਤੋਂ ਉਸਦੇ ਘਰ ਦੇ ਕੋਲ ਛੱਡ ਕੇ ਗਿਆ, ਜਿੱਥੇ ਉਸ ਤੋਂ ਬਾਅਦ ਐਂਬੂਲੈਂਸ ਆਈ, ਜੋ ਸਾਨੂੰ ਸਾਰਿਆਂ ਨੂੰ ਪਤਾ ਹੁਣ ਬਾਅਦ ਵਿੱਚ ਬੰਦੇ ਦੀ ਮੌਤ ਹੋ ਗਈ ਸਤਨਾਮ ਸਿੰਘ ਦੀ। ਪਰ ਇਹ ਕਹਿ ਰਹੇ ਨੇ ਕਿ ਇਹਨਾਂ ਦੇ ਸ਼ਬਦਾਂ ਤੋਂ ਦੇਖਣ ਨੂੰ ਮਿਲ ਰਿਹਾ, ਜੋ ਜਿਸ ਬੰਦੇ ਨੇ ਇੰਟਰਵਿਊ ਲਿਆ, ਕਿ ਇਹਨਾਂ ਦੀਆਂ ਗੱਲਾਂ ਦੇ ਵਿੱਚ, ਇਹਨਾਂ ਦੀਆਂ ਜੋ ਬਿਆਨ ਇਹਨਾਂ ਨੇ ਦਿੱਤੇ ਨੇ, ਕਿਸੇ ਵੀ ਪਾਸੇ ਅਫਸੋਸ ਨਹੀਂ ਦਿਸ ਰਿਹਾ ਕਿ ਇੱਕ ਬੰਦੇ ਦੀ ਜਿਹੜੀ ਆ ਜਾਨ ਚਲ ਗਈ ਹੈ ਇਹਨਾਂ ਦੀ ਗਲਤੀ ਦੇ ਕਾਰਨ। ਸਿਰਫ ਲਾਸਟ ਦੇ ਵਿੱਚ ਇਹਨਾਂ ਨੇ ਇੱਕ ਗੱਲ ਜ਼ਰੂਰ ਕਹੀ ਕਿ ਕੰਮ ਤੇ ਸੱਟ ਲੱਗਣ ਦੇ ਕਾਰਨ ਇੱਕ ਬੰਦਾ ਮਰ ਗਿਆ, ਬੰਦੇ ਮਰਨੇ ਜਿਹੜੇ ਆ ਗਲਤ ਆ, ਕੰਮਾਂ ਤੇ ਬੰਦੇ ਨਹੀਂ ਮਰਨੇ ਚਾਹੀਦੇ। ਪਰ ਟਵਿੱਟਰ ਦੇ ਉੱਤੇ ਜਿਸ ਬੰਦੇ ਨੇ ਇਹਨਾਂ ਜਿਹੜਾ ਪਿਓ ਪੁੱਤ ਦਾ ਇੰਟਰਵਿਊ ਲਿਆ, ਉਸਨੇ ਆਪਣੀ ਭੜਾਸ ਚੰਗੀ ਤਰ੍ਹਾਂ ਕੱਢੀ। TG1 Italy ਦੇ ਵਿੱਚ ਇੱਕ ਨਿਊਜ਼ ਚੈਨਲ ਹੈ ਜੀ, ਜਿਸ ਦਾ ਬੰਦਾ ਸਿਲਵਾਜਾ ਲੁਕਾਰੈਲੀ ਜੋ ਇੰਟਰਵਿਊ ਲੈਣ ਗਿਆ ਸੀਗਾ, ਉਸਨੇ ਟਵਿੱਟਰ ਤੇ ਦੱਸਿਆ ਕਿ ਬਿਨਾਂ ਕੰਟਰੈਕਟ ਤੋਂ ਨੇਰੋ ਦੇ ਵਿੱਚ 2 ਨੰਬਰ ਦੇ ਵਿੱਚ ਕੰਮ ਕਰਾ ਰਹੇ ਨੇ, ਸੜਕ ਦੇ ਉੱਤੇ ਵੱਢੀ ਹੋਈ ਬਾਂਹ ਨਾਲ ਛੱਡ ਦਿੰਦੇ ਆ ਤੇ ਕਹਿ ਰਹੇ ਆ ਕੀ ਹੋ ਗਿਆ, ਗਲਤੀ ਉਹਦੀ ਆ, ਭੁਗਤਣਾ ਸਾਨੂੰ ਪਊਗਾ। ਇੱਕ ਸ਼ਰਮ ਵਾਲੀ ਗੱਲ ਹੈ, ਇੱਕ ਸ਼ਰਮ ਕਰਨ ਵਾਲੀ ਗੱਲ ਆ। ਤੇ ਉੱਥੇ ਹੋਰ ਵੀ ਬਹੁਤ ਸਾਰੇ ਜਿਹੜੇ ਨਿਊਜ਼ ਚੈਨਲ ਨੇ ਇਟਲੀ ਦੇ ਵਿੱਚ, ਉਹਨਾਂ ਦੇ ਜਿਹੜੇ ਪੱਤਰਕਾਰ ਨੇ, ਉਹਨਾਂ ਦੇ ਬਿਆਨ ਆ ਰਹੇ ਨੇ, ਸਾਰੇ ਹੀ ਸਪੋਰਟ ਦੇ ਵਿੱਚ ਨੇ ਲੇਬਰ ਦੇ। ਇਸ ਟਾਈਮ ਸਾਨੂੰ ਸਾਰਿਆਂ ਨੂੰ ਇਕੱਠਾ ਹੋਣ ਦੀ ਲੋੜ ਹੈ ਜੀ। ਸੁਣਨ ਦੇ ਵਿੱਚ ਆ ਰਿਹਾ ਕਿ ਦਿਨ ਮੰਗਲਵਾਰ ਨੂੰ ਇੱਕ ਇਕੱਠ ਕੀਤਾ ਜਾਣਾ। ਅਸੀਂ ਕੋਸ਼ਿਸ਼ ਕਰਦੇ ਹਾਂ ਜੀ ਅਗਲੇ 2 ਦਿਨਾਂ ਤੱਕ ਜਿਹੜਾ ਇਕੱਠ ਹੈ ਜੀ, ਤੁਹਾਨੂੰ ਉਹਦੀ ਐਗਜ਼ੈਕਟ ਡੇਟ ਦੱਸੀਏ। ਉੱਥੇ ਜਿੰਨੇ ਵੀ ਆਪਣੇ ਪੰਜਾਬੀ, ਪਾਕਿਸਤਾਨੀ, ਇੰਡੀਅਨ ਪਾਕਿਸਤਾਨੀ ਜਾਂ ਫਿਰ ਬੰਗਲਾ, ਜਿਹੜੀ ਵੀ ਕੰਟਰੀ, ਜਿਨ੍ਹਾਂ ਨੂੰ ਵੀ ਇਸ ਘਟਨਾ ਬਾਰੇ ਪਤਾ, ਕਿਉਂਕਿ ਇਹ ਘਟਨਾ ਅੱਜ ਆਪਣੇ ਪੰਜਾਬ, ਆਪਣੇ ਇੰਡੀਅਨ ਦੇ ਨਾਲ ਹੋਈ ਆ, ਕੱਲ੍ਹ ਨੂੰ ਕਿਸੇ ਹੋਰ ਕੰਟਰੀ ਦੇ ਬੰਦੇ ਨਾਲ ਹੋ ਸਕਦੀ ਹੈ। ਇਸ ਕਰਕੇ ਸਾਨੂੰ ਕੰਮਾਂ ਦੇ ਹਾਲਾਤਾਂ ਨੂੰ ਸੁਧਾਰਨ ਦੀ ਲੋੜ ਆ, ਕਿਉਂਕਿ ਇਹ ਪਹਿਲੀ ਮੌਤ ਨਹੀਂ ਹੋਈ। 2024 ਦੇ ਵਿੱਚ 100 ਤੋਂ ਵੱਧ ਮੌਤਾਂ ਹੋ ਚੁੱਕੀਆਂ ਨੇ ਕੰਮ ਦੇ ਉੱਤੇ ਬੰਦਿਆਂ ਦੀਆਂ, ਤੇ 10 ਬੰਦੇ ਇਹਨਾਂ ਦੇ ਵਿੱਚੋਂ ਇੰਡੀਅਨ ਨੇ ਜਿਨ੍ਹਾਂ ਦੀਆਂ 2024 ਦੇ ਵਿੱਚ ਕੰਮ ਦੇ ਉੱਤੇ ਮੌਤਾਂ ਹੋਈਆਂ। ਇਹ ਸਾਨੂੰ ਸੋਚਣ ਦੀ ਲੋੜ ਆ, ਸਾਨੂੰ ਸਮਝਣ ਦੀ ਲੋੜ ਆ।
ਕਿ ਆਖਿਰ ਕਿਉਂ? ਸਿਰਫ ਪੈਸੇ ਜ਼ਰੂਰੀ ਨਹੀਂ, ਕਾਪੋ ਨੂੰ ਸੀ ਕਹਿਣਾ ਜ਼ਰੂਰੀ ਨਹੀਂ, ਆਪਣੀ ਜਾਨ ਬਹੁਤ ਜ਼ਰੂਰੀ ਹੈ। ਬਹੁਤ ਜ਼ਿਆਦਾ ਗਰਮੀ ਹੁੰਦੀ ਹੈ, ਗਰਮੀ ਲੱਗਦੀ ਹੈ, ਸਿਰ ਚੱਕਰ ਆ ਰਿਹਾ, ਚੱਕਰ ਆਉਣ ਦੀ ਕੋਸ਼ਿਸ਼, ਚੱਕਰ ਆ ਰਹੇ ਨੇ, ਮਾਲਕ ਤੁਹਾਨੂੰ ਨਹੀਂ ਦੇ ਰਿਹਾ ਟਾਈਮ ਬੈਠਣ ਲਈ, ਆਰਾਮ ਕਰਨ ਦੇ ਲਈ, ਕਰੋ, ਤੁਹਾਡਾ ਹੱਕ ਹੈ। ਅਸੀਂ ਇਹ ਨਹੀਂ ਕਹਿ ਰਹੇ ਕਿ ਤੁਹਾਡਾ ਮਾਲਕ ਤੁਹਾਨੂੰ 3 ਰੁਪਈਏ, 4 ਰੁਪਈਏ, 4 ਐਰੋ, 3 ਐਰੋ, 4 ਐਰੋ, 2 ਐਰੋ ਘੰਟੇ ਦੇ ਹਿਸਾਬ ਨਾਲ ਦੇ ਰਿਹਾ, ਤੇ ਉਸ ਦੇ ਸਿਰ ਕੇਸ ਕਰੋ ਜੋ ਬਣਦਾ ਹੈ, ਜੋ ਬਣਦਾ ਹੈ। ਪਰ ਅਸੀਂ ਤੁਹਾਨੂੰ ਕਹਿ ਨਹੀਂ ਰਹੇ ਕਿ ਕੇਸ ਕਰੋ, ਅਸੀਂ ਇਹ ਕਹਿ ਰਹੇ ਹਾਂ ਘੱਟ ਤੋਂ ਘੱਟ ਆਪਣੇ ਹੱਕ ਤਾਂ ਲਓ, ਕਿਉਂਕਿ ਸਿਰ ਸਿੱਟ ਕੇ ਗੁਲਾਮੀ ਦੀ ਤਰ੍ਹਾਂ ਜੀਣ ਨਾਲੋਂ ਚੰਗਾ ਆ ਕੰਮ ਕਰੋ, ਠੀਕ ਹੈ, ਲੇਕਿਨ ਤੁਸੀਂ ਕੰਮ ਤੇ ਜਾ ਰਹੇ ਹੋ, ਕਿਸੇ ਵੀ ਮਾਲਕ ਨੇ ਕਿਸੇ ਵੀ ਮਜ਼ਦੂਰ ਨੂੰ ਖਰੀਦਿਆ ਨਹੀਂ ਹੈਗਾ, ਫਿਰ ਉਹ ਚਾਹੇ ਇੰਡੀਅਨ ਮਾਲਕ ਆ, ਚਾਹੇ ਇਟਾਲੀਅਨ ਮਾਲਕ ਆ, ਚਾਹੇ ਜਿਹੜੀ ਮਰਜ਼ੀ ਕੰਟਰੀ ਦਾ ਮਾਲਕ ਆ। ਮਜ਼ਦੂਰ ਅਤੇ ਮਾਲਕ ਦਾ ਜਿਹੜਾ ਰਿਸ਼ਤਾ ਹੁੰਦਾ, ਕਿਹੜਾ ਰਿਸ਼ਤਾ ਹੁੰਦਾ? ਮਜ਼ਦੂਰ ਆਪਣਾ ਕੀਮਤੀ ਸਮਾਂ ਜੋ ਆਪਣੇ ਬੱਚਿਆਂ ਦੇ ਨਾਲ, ਆਪਣੀ ਫੈਮਿਲੀ ਦੇ ਨਾਲ ਬਿਤਾ ਸਕਦਾ, ਉਹ ਸਮਾਂ ਮਾਲਕ ਦੇ ਕੰਮ ਕਰਨ ਦੇ ਲਈ ਦੇ ਰਿਹਾ। ਇਹ ਜੇ ਪੈਸੇ ਮਾਲਕ ਦਿੰਦੇ ਨੇ, ਕੰਮ ਦੇ ਨਹੀਂ ਦੇ ਰਹੇ ਨੇ, ਜਿਹੜਾ ਟਾਈਮ ਖਰੀਦਿਆ ਜਾਂਦਾ ਜਿਹੜਾ ਇੱਕ ਬੰਦੇ ਦਾ, ਉਹ ਪੈਸੇ ਦੇ ਰਿਹਾ, ਉਹਦੇ ਬਦਲੇ 'ਚ ਤੁਸੀਂ ਕੰਮ ਕਰ ਰਹੇ ਹੋ। ਨਾ ਤਾਂ ਮਾਲਕ ਤੁਹਾਡੇ ਤੇ ਕੋਈ ਅਹਿਸਾਨ ਕਰ ਰਿਹਾ ਤੇ ਨਾ ਹੀ ਮਜ਼ਦੂਰ ਜਿਹੜਾ ਮੂਹਰੇ ਮਾਲਕ ਤੋਂ ਕੋਈ ਪੈਸੇ ਬਿਨਾਂ ਵਜ੍ਹਾ ਤੋਂ ਲੈ ਰਿਹਾ। ਕਿਰਤ ਕਰਕੇ, ਕੰਮ ਕਰਕੇ ਪੈਸੇ ਲੈਣੇ ਆ। ਇਸ ਕਰਕੇ ਅਸੀਂ ਇਹ ਨਹੀਂ ਕਹਿ ਰਹੇ ਕਿ ਆਪਣੇ ਮਾਲਕਾਂ ਦੇ ਸਿਰ ਪਾੜ ਦੋ ਜਾ ਕੇ, ਨਹੀਂ, ਕੰਮ ਕਰੋ, ਜਿੱਥੇ ਗਲਤੀ ਹੈ ਉੱਥੇ ਰੁਕੋ, ਅੜੋ, ਇੱਕ ਦੂਜੇ ਦੀਆਂ ਲੱਤਾਂ ਨਾ ਖਿੱਚੋ, ਕਿਉਂਕਿ ਜ਼ਿਆਦਾਤਰ ਲੱਤਾਂ ਖਿੱਚਣ ਵਾਲੇ ਜ਼ਿਆਦਾ ਨੇ, ਸਪੋਰਟ ਵਿੱਚ ਕਰਨ ਵਾਲੇ ਘੱਟ ਨੇ। ਉੱਤੇ ਚੜ੍ਹ ਕੇ ਪੌੜੀਆਂ ਖਿੱਚਣ ਵਾਲੇ, ਸਾਈਡ ਤੇ ਕਰਨ ਵਾਲੇ ਹੁਣ ਜਿਹੜੇ ਕੰਮ ਛੱਡਣੇ ਚਾਹੀਦੇ ਆ। ਇਸ ਤਰ੍ਹਾਂ 2024 ਦਾ 6ਵਾਂ ਮਹੀਨਾ ਵੀ ਖਤਮ ਨਹੀਂ ਹੋਇਆ ਤੇ 10 ਇੰਡੀਅਨ ਵੀਰਾਂ ਦੀ ਮੌਤ ਹੋ ਚੁੱਕੀ ਹੈ ਕੰਮ ਦੇ ਉੱਤੇ। ਇਹ ਗਿਣਤੀ ਹੋਰ ਨਹੀਂ ਵਧਣੀ ਚਾਹੀਦੀ। ਇਹਦੇ ਲਈ ਸਾਨੂੰ ਸਾਰਿਆਂ ਨੂੰ ਜਾਗਰਤ ਹੋਣ ਦੀ ਲੋੜ ਆ।